ਸਾਮਰਥੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਖੁਦਾਵੰਦ ਖੁਦਾ, ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਮੇਰੇ ਯਹੋਵਾ ਪਿਤਾ ਤੁਹਾਡਾ ਧੰਨਵਾਦ ਕਰਦਾ ਤੁਹਾਡੀ ਭਲਾਈਆਂ ਦੇ ਲਈ, ਤੁਹਾਡੀ ਦਇਆ ਤੇ ਤੁਹਾਡੀ ਕਿਰਪਾ ਦੇ ਲਈ ਮੇਰੇ ਖੁਦਾਵੰਦ ਖੁਦਾ, ਤੁਹਾਡੇ ਅਨੁਗ੍ਰਹਿ ਤੇ ਤੁਹਾਡੇ ਪ੍ਰੇਮ ਦੇ ਲਈ ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। Hallelujah, hallelujah, hallelujah. ਮਹਾਨ ਸਮਰਥ ਜਲਾਲੀ ਪਵਿੱਤਰ ਯਹੋਵਾ ਪਿਤਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ। ਜਲਾਲੀ ਪਵਿੱਤਰ ਸਾਮਰਥੀ ਜ਼ਮੀਨ ਆਸਮਾਨ ਨੂੰ ਬਣਾਉਣ ਵਾਲੇ ਸਰਵ ਸ਼ਕਤੀਮਾਨ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ। ਤੁਹਾਡੇ ਵੱਡੇ ਪਵਿੱਤਰ ਮਹਾਨ ਨਾਮ ਦੀ ਅਸੀਂ ਤਾਰੀਫ ਕਰਦੇ ਹਾਂ, ਅਸੀਂ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਹਾਲੇਲੂਇਆ, ਹਾਲੇਲੂਇਆ। ਮਹਾਨ ਸਾਮਰਥੀ ਯਹੋਵਾ ਪਿਤਾ, ਤੇਰਾ ਧੰਨਵਾਦ ਮੇਰੇ ਸਾਮਰਥੀ ਪਿਤਾ, ਤੇਰਾ ਧੰਨਵਾਦ ਮੇਰੇ ਪ੍ਰੇਮੀ ਪਿਤਾ, ਤੇਰਾ ਧੰਨਵਾਦ ਵਫਾਦਾਰ ਪਰਮੇਸ਼ਵਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਜਲਾਲੀ ਪਿਤਾ ਪਰਮੇਸ਼ਰ, ਤੂੰ ਸਾਨੂੰ ਦੁਸ਼ਮਣ ਦੀ ਹਰ ਇੱਕ ਯੁਕਤੀ ਤੋਂ, ਉਸਦੇ ਹਰ ਇੱਕ ਜਾਲ ਤੋਂ ਮੇਰੇ ਸਾਮਰਥੀ ਪਰਮੇਸ਼ਰ ਤੂੰ ਸਾਨੂੰ ਬਚਾਇਆ, ਸਾਨੂੰ ਸੁਰੱਖਿਆ ਦਿੱਤੀ ਮੇਰੇ ਸਾਮਰਥੀ ਪਰਮੇਸ਼ਰ। ਅਸੀਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਪ੍ਰੇਮੀ ਪਿਤਾ। ਪਿਤਾ ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੂੰ ਸਾਡੇ ਲਈ ਆਪਣੇ ਇਕਲੌਤੇ ਬੇਟੇ ਨੂੰ ਕੁਰਬਾਨ ਕਰ ਦਿੱਤਾ। ਤੂੰ ਸਾਨੂੰ ਪਾਪਾਂ ਤੋਂ ਛੁਡਾਉਣ ਲਈ, ਤੂੰ ਸਾਨੂੰ ਪਾਪਾਂ ਤੋਂ ਬਚਾਉਣ ਦੇ ਲਈ ਆਪਣੇ ਇਕਲੌਤੇ ਬੇਟੇ ਨੂੰ ਮੇਰੇ ਖੁਦਾਵੰਦ ਖੁਦਾ ਤੂੰ ਦੇ ਦਿੱਤਾ, ਕੁਰਬਾਨ ਕਰ ਦਿੱਤਾ ਮੇਰੇ ਸਾਮਰਥੀ ਪਰਮੇਸ਼ਰ, ਕਿ ਜੋ ਕੋਈ ਮੇਰੇ ਸਾਮਰਥੀ ਪਿਤਾ ਉਸ ਦੀ ਕੁਰਬਾਨੀ ਦੇ ਉੱਤੇ, ਉਸ ਦੇ ਵਹਾਏ ਗਏ ਲਹੂ ਦੇ ਉੱਤੇ ਭਰੋਸਾ ਕਰੇ, ਵਿਸ਼ਵਾਸ ਕਰੇ ਖੁਦਾਵੰਦ ਖੁਦਾ, ਉਸ ਨੂੰ ਅਨੰਤ ਜੀਵਨ ਮਿਲੇਗਾ, ਉਸ ਨੂੰ ਮੁਕਤੀ, ਉਸ ਨੂੰ ਉੱਧਾਰ ਮਿਲੇਗਾ ਮੇਰੇ ਸਾਮਰਥੀ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾਵੰਦ ਖੁਦਾਇਆ। ਹਾਲੇਲੂਇਆ। ਧੰਨਵਾਦ ਜਲਾਲੀ ਪਿਤਾ ਪਰਮੇਸ਼ਵਰ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੁਸੀਂ ਮਹਾਨ ਹੋ, ਤੁਸੀਂ ਸੱਚਮੁੱਚ ਪ੍ਰੇਮੀ ਪਿਤਾ ਹੋ, ਤੁਸੀਂ ਵਫਾਦਾਰ ਪਰਮੇਸ਼ਵਰ ਹੋ, ਤੁਸੀਂ ਸਾਨੂੰ ਕਦੇ ਨਹੀਂ ਭੁੱਲੇ, ਤੁਸੀਂ ਸਾਨੂੰ ਕਦੇ ਤਿਆਗਿਆ ਨਹੀਂ ਮੇਰੇ ਖੁਦਾਵੰਦ ਖੁਦਾ, ਤੁਸੀਂ ਸਾਨੂੰ ਕਦੇ ਅਣਦੇਖਾ ਨਹੀਂ ਕੀਤਾ ਮੇਰੇ ਸਾਮਰਥੀ ਯਹੋਵਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾਇਆ। Hallelujah, hallelujah, hallelujah. ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਓ ਨਿਖੰਬੋਰੀ ਬਈ ਸ਼ਾਰਾਬੋਸੀ ਖੰਬੋਰੀ ਖੇਂਦਰ ਬੇ ਸ਼ਲਰਾ ਬਸੀ ਕੰਦਰ ਕੇ ਸ਼ੋਰੀ ਬਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਯਹੋਵਾ ਪਿਤਾ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੀਬੋ ਸਿਕੰਦਰ ਬੇ, ਅਸੀਂ ਤੈਨੂੰ ਭੁੱਲ ਚੁੱਕੇ ਸੀ ਮੇਰੇ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਮੇਰੇ ਖੁਦਾਵੰਦ ਪਰਮੇਸ਼ਰ। ਦੀਸੋ ਥੋਰੀ ਕਤੇਰੇ ਦਰਬੇ ਮੇਰੇ ਖੁਦਾਵੰਦ ਪਰਮੇਸ਼ਰ, ਲੋਕਾਂ ਨੇ ਮੇਰੇ ਪਿਤਾ ਤਬੋ ਸਿਕੰਦਰ ਬੇ ਤੈਨੂੰ ਸਾਡੇ ਸਾਹਮਣੇ ਗਲਤ ਰੀਤੀ ਨਾਲ ਪੇਸ਼ ਕੀਤਾ ਸੀ ਮੇਰੇ ਪਿਤਾ, ਪਰ ਮੇਰੇ ਖੁਦਾਵੰਦ ਖੁਦਾ, ਤੂੰ ਪ੍ਰੇਮੀ ਪਿਤਾ ਹੈ, ਤੂੰ ਦਇਆ ਕਰਨ ਵਾਲਾ, ਤੂੰ ਅਨੁਗ੍ਰਹਿ, ਤੂੰ ਕਿਰਪਾ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਖੁਦਾਵੰਦ ਖੁਦਾਇਆ। ਮੇਰੇ ਸਾਮਰਥੀ ਪਰਮੇਸ਼ਰ ਦੀਬਾਸੀ ਖੰਦਰ ਬੇ, ਮੇਰੇ ਸਾਮਰਥੀ ਯਹੋਵਾ ਪਿਤਾ, ਦੁਸ਼ਟ ਨੇ ਸਾਨੂੰ ਨਾਸ਼ ਕਰਨ ਦੇ ਲਈ ਖੁਦਾਵੰਦ ਖੁਦਾ ਜਕੜ ਲਿਆ ਸੀ, ਉਸਨੇ ਜਾਲ ਵਿਛਾਏ ਸੀ, ਉਸਨੇ ਤੇਰੇ ਲੋਕਾਂ ਦੇ ਵਿਰੁੱਧ ਮੇਰੇ ਸਾਮਰਥੀ ਯਹੋਵਾ ਪਿਤਾ ਜੋ ਯੁਕਤੀਆਂ ਬਣਾਈਆਂ ਸੀ ਮੇਰੇ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਤੂੰ ਹਰ ਇੱਕ ਯੁਕਤੀ ਨੂੰ ਕੈਂਸਲ ਕੀਤਾ, ਤੂੰ ਹਰ ਇੱਕ ਪਲੈਨਿੰਗ ਨੂੰ ਫੇਲ ਕੀਤਾ। ਆਪਣੇ ਪੁੱਤਰ ਯਿਸੂ ਮਸੀਹ ਨੂੰ ਮੇਰੇ ਖੁਦਾਵੰਦ ਖੁਦਾ ਦੇ ਕੇ ਪੂਰੇ ਜਗਤ ਨੂੰ ਮੇਰੇ ਸਾਮਰਥੀ ਪਰਮੇਸ਼ਰ, ਪੂਰੀ ਦੁਨੀਆ ਨੂੰ, ਪੂਰੀ ਮਨੁੱਖ ਜਾਤੀ ਨੂੰ ਮੇਰੇ ਖੁਦਾਵੰਦ ਖੁਦਾ ਤੂੰ ਸੱਚ ਤੇ ਜੀਵਨ ਦੇ ਰਾਹ ਦੇ ਉੱਤੇ ਲੈ ਕੇ ਆਇਆ ਮੇਰੇ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ। ਦੀਬਾਸੀ ਖੰਦਰਬੋ ਸ਼ਕੰਦਰਬੇ, ਅਲਫਾ ਤੇ ਓਮੇਗਾ, ਆਦਿ ਤੇ ਅੰਤ ਮੇਰੇ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਥੀਬੋ ਸ਼ੁਕੰਦਰਬੇ। ਮੇਰੇ ਸਾਮਰਥੀ ਯਹੋਵਾ ਪਿਤਾ, ਅਸੀਂ ਪ੍ਰਾਰਥਨਾ ਕਰਦੇ ਹਾਂ ਅੱਜ ਇੱਕ ਇੱਕ ਜਨ ਦੇ ਲਈ ਖੁਦਾਵੰਦ ਖੁਦਾ, ਜੋ ਸਾਡੇ ਨਾਲ ਆਨਲਾਈਨ ਜੁੜ ਚੁੱਕੇ ਨੇ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ, ਜੋ ਆਨਲਾਈਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾਵੰਦ ਖੁਦਾ, ਇਹਨਾਂ ਦੇ ਸਾਰੇ ਦਰਬੋ ਸ਼ਿਖੰਦਰ ਬੋ ਇੱਛਾਵਾਂ, ਇਹਨਾਂ ਦੇ ਸਾਰੇ ਮੈਟਰ ਮੇਰੇ ਖੁਦਾਵੰਦ ਖੁਦਾ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਸੀਲੇ ਮੇਰੇ ਖੁਦਾਵੰਦ ਖੁਦਾ ਤਬੋ ਸਿਕੰਦਰ ਬੇ ਸੋਲਵ ਹੋ ਜਾਣ, ਇਹਨਾਂ ਦੀ ਇੱਛਾਵਾਂ ਪੂਰੀਆਂ ਹੋਣ ਮੇਰੇ ਸਾਮਰਥੀ ਪਰਮੇਸ਼ਰ, ਇਹਨਾਂ ਦੇ ਡਿਪਰੈਸ਼ਨ ਦੂਰ ਹੋਣ ਮੇਰੇ ਖੁਦਾਵੰਦ ਖੁਦਾ, ਹਰ ਤਰ੍ਹਾਂ ਦਾ ਰੋਗ ਇਹਨਾਂ ਨੂੰ ਛੱਡ ਕੇ ਜਾਵੇ ਖੁਦਾਵੰਦ ਖੁਦਾ। ਤਾਬੋ ਸਿਕੰਦਰ ਬੇ ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਅੱਜ ਇਹਨਾਂ ਨੂੰ ਮੇਰੇ ਖੁਦਾਵੰਦ ਖੁਦਾ ਨਵਾਂ ਜੀਵਨ ਮੁਹੱਈਆ ਕਰੇ ਮੇਰੇ ਸਾਮਰਥੀ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਮੇਰੇ ਸਾਮਰਥੀ ਪਰਮੇਸ਼ਰ ਦੇ ਪਰਿਵਾਰ ਦੇ ਵਿੱਚ ਖੁਦਾਵੰਦ ਖੁਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਸੀਲੇ ਨਵੀਂ ਰੋਸ਼ਨੀ ਆਵੇ ਮੇਰੇ ਖੁਦਾਵੰਦ ਪਰਮੇਸ਼ਰ, ਨਵਾਂ ਜੀਵਨ ਇਹਨਾਂ ਨੂੰ ਮਿਲੇ ਮੇਰੇ ਪਿਤਾ, ਇਹ ਨਵੀਂ ਸ੍ਰਿਸ਼ਟੀ ਬਣਨ ਮੇਰੇ ਪਿਤਾ। ਤਾਬੋ ਸਿੱਖਨ ਰਬੇ, ਤਾਬੋ ਸਿੱਖਨ ਰਬੇ, ਤਾਬੋ ਸਿੱਖਨ ਰਬੇ। ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਮੇਰੇ ਪਰਮੇਸ਼ਰ। ਲੀਬੋ ਸਿਕੰਦਰ ਬੋ ਸਿਕੰਦਰ ਬੇ ਸ਼ਕੰਦਰ ਬੇ ਸਿਕੰਦਰ ਬੇ। ਹਾਲੇਲੂਇਆ। ਮੇਰੇ ਜਲਾਲੀ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਇੱਕ ਇੱਕ ਬਿਮਾਰ ਜਨ ਦੇ ਲਈ ਖੁਦਾਵੰਦ ਖੁਦਾ, ਹਰ ਇੱਕ ਬਿਮਾਰੀ ਮੇਰੇ ਸਾਮਰਥੀ ਖੁਦਾਵੰਦ ਖੁਦਾ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਸੀਲੇ ਇਹਨਾਂ ਦੇ ਜੀਵਨ ਨੂੰ ਛੱਡ ਕੇ ਜਾਵੇ ਖੁਦਾਵੰਦ ਖੁਦਾ। ਹਰ ਇੱਕ ਬਿਮਾਰੀ ਦਾ ਨਾਸ਼ ਹੋਵੇ ਖੁਦਾਵੰਦ ਖੁਦਾ ਇਹਨਾਂ ਦੇ ਜੀਵਨ ਦੇ ਵਿੱਚੋਂ। ਦੁਸ਼ਟ ਨੇ ਮੇਰੇ ਖੁਦਾਵੰਦ ਖੁਦਾ ਜੋ ਜਾਲ ਵਿਛਾਏ ਨੇ, ਜੋ ਮੇਰੇ ਸਾਮਰਥੀ ਪਰਮੇਸ਼ਰ ਉਸਨੇ ਇਹਨਾਂ ਨੂੰ ਡਾਊਨ ਕਰਨ ਲਈ, ਡਿਪਰੈਸ ਕਰਨ ਲਈ ਮੇਰੇ ਸਾਮਰਥੀ ਪਰਮੇਸ਼ਰ ਇਹਨਾਂ ਦੇ ਹਾਲਾਤ ਵਿਗਾੜੇ ਨੇ ਮੇਰੇ ਸਾਮਰਥੀ ਪਰਮੇਸ਼ਰ, ਹਰ ਤਰ੍ਹਾਂ ਦੇ ਹਾਲਾਤ ਮੇਰੇ ਖੁਦਾਵੰਦ ਖੁਦਾ ਅੱਜ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਨਾਲ ਉਹ ਰਿਖੰਬੋ ਸ਼ੁਕੰਦਰਾ ਨਾਰਮਲ ਹੋ ਜਾਣ ਮੇਰੇ ਖੁਦਾਵੰਦ ਖੁਦਾ, ਇਹਨਾਂ ਦੇ ਫੇਵਰ ਦੇ ਵਿੱਚ ਹੋ ਜਾਣ ਮੇਰੇ ਸਾਮਰਥੀ ਪਰਮੇਸ਼ਰ। ਦੁਸ਼ਟ ਨੇ ਇਹਨਾਂ ਤੋਂ ਜੋ ਚੀਜ਼ਾਂ ਚੁਰਾਈਆਂ ਨੇ, ਦੁਸ਼ਟ ਨੇ ਇਹਨਾਂ ਦਾ ਜੋ ਨੁਕਸਾਨ ਕੀਤਾ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਸੀਲੇ ਮੇਰੇ ਖੁਦਾਵੰਦ ਖੁਦਾ ਅੱਜ ਉਹ ਇਹਨਾਂ ਨੂੰ ਡਬਲ ਮੁਹੱਈਆ ਕਰਾ ਖੁਦਾਵੰਦ ਖੁਦਾ। ਦਾਬੋ ਸਿਕੰਦਰ ਬੇ ਸ਼ਕੰਦਰ ਬੋ ਸਿਕੰਦਰ ਬੇ। ਇਹਨਾਂ ਦੇ ਰਿਸ਼ਤਾ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ ਦੁਸ਼ਟ ਨੇ ਜੋ ਲੜਾਈ ਝਗੜਾ ਕਲੇਸ਼ ਪੈਦਾ ਕੀਤਾ ਹੈ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਸੀਲੇ ਮੇਰੇ ਖੁਦਾਵੰਦ ਖੁਦਾ ਹਰ ਇੱਕ ਰਿਸ਼ਤਾ ਨਾਰਮਲ ਹੋ ਜਾਵੇ ਮੇਰੇ ਖੁਦਾਵੰਦ ਖੁਦਾ। ਹਰ ਇੱਕ ਰਿਸ਼ਤੇ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਸੀਲੇ ਮੇਰੇ ਖੁਦਾਵੰਦ ਖੁਦਾ ਉਸ ਪ੍ਰੇਮ ਨੂੰ ਲੈ ਕੇ ਆ ਮੇਰੇ ਖੁਦਾਵੰਦ ਖੁਦਾ। ਹਸਬੈਂਡ ਵਾਈਫ ਦੇ ਰਿਲੇਸ਼ਨ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ ਰੱਬ ਸਿਕੰਦਰ ਬੇ ਮੇਰੇ ਖੁਦਾਵੰਦ ਖੁਦਾ ਦਬੋ ਸਿਕੰਦਰ ਬੇ ਦੁਸ਼ਟ ਦੀ ਹਰ ਇੱਕ ਚਾਲ ਨੂੰ ਕੈਂਸਲ ਕਰਦੇ ਹਾਂ, ਹਰ ਇੱਕ ਯੁਕਤੀ ਨੂੰ ਕੈਂਸਲ ਕਰਦੇ ਹਾਂ। ਹਸਬੈਂਡ ਵਾਈਫ ਦੇ ਰਿਲੇਸ਼ਨ ਦੇ ਵਿੱਚ ਦੁਸ਼ਟ ਦੀ ਹਰ ਇੱਕ ਪਲੈਨਿੰਗ ਨੂੰ ਕੈਂਸਲ ਕਰਦੇ ਹਾਂ ਖੁਦਾਵੰਦ ਖੁਦਾ।
ਮੇਰੇ ਸਾਮਰਥੀ ਯਹੋਵਾ ਪਿਤਾ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ। ਹਰ ਇੱਕ ਚਮੜੀ ਦਾ ਰੋਗ, ਹਰ ਗਿਲਟੀ, ਰਸੌਲੀ, ਹਰ ਥਾਇਰਾਇਡ, ਹਰ ਪੇਟ ਦੀ ਇਨਫੈਕਸ਼ਨ, ਹਰ ਬਲੱਡ ਦੀ ਇਨਫੈਕਸ਼ਨ, ਔਰ ਖੰਦਰ ਬਈ ਸ਼ਹਦਰ ਬੋਕ ਸਿਕੰਦਰ ਬੇ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਨਾਲ ਇਹਨਾਂ ਦੇ ਜੀਵਨ ਦੇ ਵਿੱਚੋਂ ਆਊਟ ਹੋ ਜਾਵੇ, ਨਿਕਲ ਜਾਵੇ। ਤਾਪੋ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਹਰ ਇੱਕ ਬਿਮਾਰੀ ਇਹਨਾਂ ਦੇ ਜੀਵਨ ਦੇ ਵਿੱਚੋਂ ਅੱਜ ਖਤਮ ਹੋ ਜਾਵੇ, ਖਤਮ ਹੋ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਸੀਲੇ। ਮੇਰੇ ਸਾਮਰਥੀ ਪਰਮੇਸ਼ਰ, ਹਰ ਬਿਮਾਰੀ ਇਹਨਾਂ ਦੇ ਜੀਵਨ ਦੇ ਵਿੱਚੋਂ ਅੱਜ ਖਤਮ ਹੋ ਜਾਵੇ, ਇਹਨਾਂ ਦੇ ਘਰਾਂ ਦੇ ਵਿੱਚੋਂ ਖਤਮ ਹੋ ਜਾਵੇ। ਮੇਰੇ ਸਾਮਰਥੀ ਪਰਮੇਸ਼ਰ, ਛੋਟੇ ਬੱਚਿਆਂ ਨੂੰ ਖੁਦਾਵੰਦ ਖੁਦਾ ਤੂੰ ਬਲੈਸ ਕਰ, ਛੋਟੇ ਬੱਚਿਆਂ ਨੂੰ ਬਲੈਸ ਕਰ, ਬੇਟੀਆਂ ਨੂੰ ਬਲੈਸ ਕਰ। ਮੇਰੇ ਸਾਮਰਥੀ ਪਰਮੇਸ਼ਰ, ਸੁਰੱਖਿਆ ਮੁਹੱਈਆ ਕਰ। ਮੇਰੇ ਖੁਦਾਵੰਦ ਖੁਦਾ, ਯੂਥ ਨੂੰ ਮੇਰੇ ਸਾਮਰਥੀ ਪਰਮੇਸ਼ਰ ਹਰ ਭਟਕਣ ਤੋਂ ਬਚਾ। ਮੇਰੇ ਸਾਮਰਥੀ ਪਰਮੇਸ਼ਰ, ਦੁਸ਼ਟ ਇਹਨਾਂ ਨੂੰ ਜੋ ਗਲਤ ਰਾਸਤੇ ਦੇ ਉੱਤੇ ਲੈ ਕੇ ਜਾ ਰਿਹਾ ਮੇਰੇ ਖੁਦਾਵੰਦ ਖੁਦਾ, ਉਹ ਗਲਤ ਰਾਸਤੇ ਤੋਂ ਮੇਰੇ ਸਾਮਰਥੀ ਪਰਮੇਸ਼ਰ ਤੂੰ ਇਹਨਾਂ ਨੂੰ ਮੋੜ ਲਿਆ ਮੇਰੇ ਖੁਦਾਵੰਦ ਖੁਦਾ, ਔਰ ਦੁਸ਼ਟ ਦੀ ਹਰ ਇੱਕ ਚਾਲ, ਯੁਕਤੀ, ਪਲੈਨਿੰਗ ਇਹਨਾਂ ਦੇ ਜੀਵਨ ਦੇ ਵਿੱਚੋਂ ਕੈਂਸਲ ਹੋ ਜਾਵੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਖੁਦਾਵੰਦ ਖੁਦਾਇਆ। ਤਬੋ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਗਰਭ ਨੂੰ ਬਲੈਸ ਕਰਦੇ ਆ ਖੁਦਾਵੰਦ ਖੁਦਾ। ਤਬੋ ਸਿਕੰਦਰ ਬੇ, ਗਰਭ ਦੇ ਫਲ ਨੂੰ ਬਲੈਸ ਕਰਦੇ ਮੇਰੇ ਸਾਮਰਥੀ ਯਹੋਵਾ ਪਿਤਾ। ਮੇਰੇ ਖੁਦਾਵੰਦ ਖੁਦਾ, ਬਾਂਝਪਨ ਦਾ ਆਤਮਾ ਇਹਨਾਂ ਦੇ ਜੀਵਨ ਦੇ ਵਿੱਚੋਂ ਨਿਕਲ ਜਾਵੇ ਅੱਜ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਖੁਦਾਵੰਦ ਖੁਦਾ। ਹਰ ਇੱਕ ਜਾਦੂ ਟੋਣੇ ਨੂੰ ਕੈਂਸਲ ਕਰਦੇ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਸੀਂ ਕੈਂਸਲ ਕਰਦੇ ਹਾਂ ਹਰ ਇੱਕ ਜਾਦੂ ਟੋਣਾ। ਮੇਰੇ ਖੁਦਾਵੰਦ ਖੁਦਾ, ਤੂੰ ਕਿਹਾ ਕਿ ਯਾਕੂਬ ਦੇ ਘਰਾਣੇ ਦੇ ਉੱਤੇ ਕੋਈ ਜਾਦੂ, ਕੋਈ ਟੋਣਾ ਨਹੀਂ ਚੱਲ ਸਕਦਾ। ਖੁਦਾਵੰਦ ਖੁਦਾ, ਹਰ ਇੱਕ ਜਾਦੂ ਟੋਣਾ ਮੇਰੇ ਸਾਮਰਥੀ ਪਰਮੇਸ਼ਰ ਅੱਜ ਇਹਨਾਂ ਤੋਂ, ਇਹਨਾਂ ਦੇ ਘਰਾਣੇ ਤੋਂ ਮੇਰੇ ਸਾਮਰਥੀ ਪਰਮੇਸ਼ਰ ਕੈਂਸਲ ਕਰਦੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਖੁਦਾਵੰਦ ਖੁਦਾਇਆ। ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਬਾਸੀ ਕੰਦਰ ਬੋ ਬਾਸੀ ਖਿੰਦਰ ਬੇ ਬਾਸੀ ਕੋਤਲੋ ਲਿਬੋ ਲਿਬੋ ਸੇਠੇ ਬੇ ਲਿਬੋ ਲਿਬੋ ਸਿਖੇ ਬੇ ਬੇਸਿਖੋ ਥੋਰੀ ਬਾਸ਼ਾ ਨਰਬੋ ਸਿਖੰਦਰ ਬੇ। ਮੇਰੇ ਖੁਦਾ ਖੁਦਾ, ਤੇਰਾ ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਯਹੋਵਾ ਪਿਤਾ ਖੁਦਾਵੰਦ ਖੁਦਾਇਆ, ਪ੍ਰਾਰਥਨਾ ਕਰਨ ਦਾ ਬਲ ਦੇ ਮੇਰੇ ਪਰਮੇਸ਼ਰ। ਜੌਬਸ ਦੇ ਵਿੱਚ ਜੋ ਅੜਚਨ ਆ ਰਹੀਆਂ ਨੇ ਮੇਰੇ ਖੁਦਾਵੰਦ ਖੁਦਾਇਆ, ਹਰ ਤਰ੍ਹਾਂ ਦੇ ਪੈਸੇ ਰਿਲੇਟਡ ਪ੍ਰੋਬਲਮ ਮੇਰਾ ਬਾਸ਼ੀ ਅੰਦਰ ਬੇ, ਜੋ ਮੁਸੀਬਤਾਂ ਮੇਰੇ ਖੁਦਾਵੰਦ ਖੁਦਾ ਇਹਨਾਂ ਨੂੰ ਫੇਸ ਕਰਨੀਆਂ ਪੈ ਰਹੀਆਂ ਨੇ, ਹਰ ਤਰ੍ਹਾਂ ਦਾ ਪੈਸੇ ਰਿਲੇਟਡ ਫਰਾਡ ਮੇਰੇ ਖੁਦਾਵੰਦ ਖੁਦਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕੈਂਸਲ ਹੋਵੇ। ਕੈਂਸਲ ਕਰਦੇ ਹਾਂ ਖੁਦਾਵੰਦ ਖੁਦਾ। ਤੇਰਾ ਆਤਮਾ ਮੇਰੇ ਸਾਮਰਥੀ ਪਰਮੇਸ਼ਰ ਹਰ ਤਰ੍ਹਾਂ ਦੇ ਫਰਾਡ ਨੂੰ ਕੈਂਸਲ ਕਰੇ, ਹਰ ਧੋਖਾਧੜੀ ਨੂੰ ਕੈਂਸਲ ਕਰੇ ਖੁਦਾਵੰਦ ਖੁਦਾ। ਨਾ ਬੋ ਸਿੱਖਾਂ ਅੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ ਖੁਦਾਵੰਦ ਖੁਦਾ, ਜੌਬਸ ਦੇ ਉੱਤੇ ਜੋ ਪ੍ਰੋਬਲਮਸ ਆ ਰਹੀ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਨਾਲ ਕੈਂਸਲ ਹੋਣ, ਕੈਂਸਲ ਹੋਣ, ਕੈਂਸਲ ਹੋਣ। ਦੁਸ਼ਟ ਦੀ ਹਰ ਇੱਕ ਯੁਕਤੀ ਮੇਰੇ ਖੁਦਾਵੰਦ ਖੁਦਾਇਆ ਤਾਬੋ ਸਿੱਖ ਅੰਦਰ ਬੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰ ਫਾਈਨਾਂਸ ਦੇ ਉੱਤੋਂ ਕੈਂਸਲ ਹੋਵੇ, ਭੰਡਾਰਾਂ ਦੇ ਉੱਤੋਂ ਕੈਂਸਲ ਹੋਵੇ, ਜੌਬਸ ਬਿਜ਼ਨਸ ਦੇ ਉੱਤੋਂ ਕੈਂਸਲ ਹੋਵੇ। ਰਾਬੋ ਸ਼ਿਕੰਦਰ ਬੇ। ਮੇਰੇ ਖੁਦਾਵੰਦ ਖੁਦਾ, ਅਸੀਂ ਆਪਣੇ ਡਾਕੂਮੈਂਟਸ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਲਗਾਉਂਦੇ ਹਾਂ ਖੁਦਾਵੰਦ ਖੁਦਾ। ਪਾਸਪੋਰਟਸ ਦੇ ਉੱਤੇ, ਅੰਬੈਸੀਜ਼ ਦੇ ਉੱਤੇ, ਐਗਜ਼ਾਮਸ ਦੇ ਉੱਤੇ ਮੇਰੇ ਖੁਦਾਵੰਦ ਖੁਦਾ, ਯੂਨੀਵਰਸਿਟੀਜ਼ ਦੇ ਉੱਤੇ, ਕੰਪਨੀਜ਼ ਦੇ ਵਿੱਚ, ਜਿੱਥੇ ਤੇਰੇ ਲੋਕ ਜਾਣ, ਜਿੱਥੇ ਤੇਰੇ ਲੋਕਾਂ ਦੀ ਫਾਈਲ ਜਾਣ ਮੇਰੇ ਖੁਦਾਵੰਦ ਖੁਦਾ, ਸਭ ਤੋਂ ਸਟਰੋਂਗੈਸਟ ਕੰਟੈਂਡਰ ਤੇਰੇ ਲੋਕ ਗਿਣੇ ਜਾਣ ਮੇਰੇ ਸਾਮਰਥੀ ਪਰਮੇਸ਼ਰ। ਅਸੀਂ ਸਭ ਤੋਂ ਸਟਰੋਂਗੈਸਟ ਕੰਟੈਂਡਰ ਬਣ ਕੇ ਨਿਕਲੇ ਮੇਰੇ ਸਾਮਰਥੀ ਪਰਮੇਸ਼ਰ।
ਮੇਰੇ ਖੁਦਾਵੰਦ ਖੁਦਾ, ਕਿਉਂਕਿ ਤੂੰ ਸਾਨੂੰ ਸਿਰ ਠਹਿਰਾਇਆ ਹੈ, ਤੂੰ ਸਾਨੂੰ ਪ੍ਰਕਾਸ਼ਮਾਨ ਕੀਤਾ ਹੈ। ਖੁਦਾਵੰਦ ਖੁਦਾ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ। ਮਹਾਨ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ। ਯਹੋਵਾ ਪਿਤਾ ਲਾਬਾ ਸਿਖੰਦਰ ਬੇ ਪ੍ਰਭੂ ਯਿਸੂ ਮਸੀਹ ਜੀ, ਅੱਜ ਇਹਨਾਂ ਦੇ ਜੀਵਨ ਦੇ ਵਿੱਚੋਂ ਖੁਦਾਵੰਦ ਖੁਦਾ ਹਰ ਇੱਕ ਮੁਰਦਾ ਹਾਲਾਤ ਜੀ ਉੱਠਣ, ਮੁਰਦਾ ਫਾਈਨਾਂਸ ਜੀ ਉੱਠੇ, ਸਰੀਰ ਅੰਗ ਜੋ ਕਿਸੇ ਬਿਮਾਰੀ ਦੇ ਕਾਰਨ ਮੁਰਦਾ ਹੋ ਚੁੱਕਿਆ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜੀ ਉੱਠੇ। ਬਾਡੀ ਦਾ ਇੱਕ ਇੱਕ ਅੰਗ ਨਾਰਮਲ ਹੋ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਨਾਰਮਲ ਹੋ ਜਾਵੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ, normal in the name of Jesus Christ. ਰੀਬਾ ਸ਼ਿਖੰਦਰ ਬੋ ਸਿਖੰਦਰ ਬੇ। ਹਾਲੇਲੂਇਆ। ਖੁਦਾਵੰਦ ਖੁਦਾ, ਰਬੋ ਸ਼ਿਖੰਦਰ ਬੇ ਦਾਬੋ ਸਿਖੇਲੇ ਰਿਬੋ ਸ਼ਨਾ ਰਬੋ ਸਿਕੰਦਰ ਬੇ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾਵੰਦ ਖੁਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾਵੰਦ ਖੁਦਾ। ਮਹਾਨ ਸਾਮਰਥੀ ਯਹੋਵਾ ਪਿਤਾ, ਬੇਟੇ ਦੇ ਮਿਰਾਸ ਦੇ ਮੇਰੇ ਸਾਮਰਥੀ ਪਰਮੇਸ਼ਰ, ਬੇਟੇ ਦੀ ਆਸ਼ੀਸ਼ ਦੇ ਖੁਦਾਵੰਦ ਖੁਦਾ, ਜਿਨ੍ਹਾਂ ਨੂੰ ਬੇਟੇ ਦੀ ਬਲੇਸਿੰਗ ਚਾਹੀਦੀ ਹੈ ਖੁਦਾਵੰਦ ਖੁਦਾ, ਉਹਨਾਂ ਨੂੰ ਬਲੈਸ ਕਰਦੇ ਆ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਬੇਬੀ ਬॉय ਦੇ ਨਾਲ। You are blessed in the name of Jesus. ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਤੁਸੀਂ ਬਲੈਸ ਹੋ, ਬਲੈਸ ਹੋ। ਰਿਖਾ ਰਬੋ ਸ਼ਮੋਸੇ ਨੇਖਾਂਬੇ ਲੀਬੋ ਸੀ ਖਾਂਦਰੇਬੇ। ਕੋਰਟ ਕੇਸਸ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ, ਜਿੱਥੇ ਤੇਰੇ ਲੋਕ ਇਨਵੋਲਵ ਨੇ, ਮੇਰੇ ਸਾਮਰਥੀ ਯਹੋਵਾ ਪਿਤਾ, ਤੇਰਾ ਡਿਵਾਈਨ ਫੇਵਰ ਮੰਗਦੇ ਆ ਉਹਨਾਂ ਆਫੀਸ਼ੀਅਲਸ ਦੇ ਉੱਤੇ, ਜਿਨ੍ਹਾਂ ਹੱਥਾਂ ਦੇ ਵਿੱਚ ਮੇਰੇ ਸਾਮਰਥੀ ਪਰਮੇਸ਼ਰ ਤੇਰੇ ਲੋਕਾਂ ਦੀ ਫਾਈਲ ਜਾਵੇ। ਖੁਦਾਵੰਦ ਖੁਦਾ, ਤੇਰਾ ਆਤਮਿਕ ਫੇਵਰ, ਤੇਰਾ ਡਿਵਾਈਨ ਫੇਵਰ ਮੇਰੇ ਸਾਮਰਥੀ ਪਰਮੇਸ਼ਰ ਤੂੰ ਮੁਹੱਈਆ ਕਰਾ। ਤੂੰ ਆਪਣੇ ਦੂਤਾਂ ਨੂੰ ਸਾਡੇ ਅੱਗੇ ਅੱਗੇ ਭੇਜਦਾ ਹੈ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ ਕਰਦੇ, ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ ਕਰਦੇ, ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ ਕਰਦੇ, ਤੇਰਾ ਸ਼ੁਕਰ ਕਰਦੇ ਹਾਂ। ਮਹਾਨ ਸਾਮਰਥੀ ਯਹੋਵਾ ਪਿਤਾ, ਤੇਰਾ ਧੰਨਵਾਦ ਕਰਦੇ, ਤੇਰਾ ਸ਼ੁਕਰ ਕਰਦੇ। ਜਲਾਲੀ ਪਰਮੇਸ਼ਰ, ਨੀਰੇ ਬੋ ਸਿਖਾ ਨੇਰੇ ਬੇ ਸ਼ਾਬੋ ਸਿਖੰਦਰ ਬੇ ਲਬਾ ਸਿਖੰਦਰ ਬੋ ਸ਼ਾਬਾ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਹਰ ਬੁਰੀ ਖਬਰ ਨੂੰ, ਹਰ ਐਕਸੀਡੈਂਟ ਨੂੰ, ਹਰ ਕਮੀ ਨੂੰ, ਹਰ ਘਟੀ ਨੂੰ ਅਸੀਂ ਆਪਣੇ ਜੀਵਨ ਦੇ ਵਿੱਚੋਂ ਕੈਂਸਲ ਕਰਦੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ, ਕੈਂਸਲ ਕਰਦੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। Hallelujah, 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 hallelujah. ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਗੁੱਡ ਨਿਊਜ਼ ਸਾਡੇ ਜੀਵਨ ਦਾ ਹਿੱਸਾ ਹੈ, ਬਲੇਸਿੰਗ ਸਾਡੇ ਜੀਵਨ ਦਾ ਹਿੱਸਾ ਹੈ, ਫਲਵੰਤਤਾ ਸਾਡੇ ਜੀਵਨ ਦਾ ਹਿੱਸਾ ਹੈ। ਲਬੋ ਸਿਕੰਦਰ ਬੇ। ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ। ਅਸੀਂ ਬਲੈਸ ਆ, ਸਾਡੀ ਜੌਬ, ਸਾਡੇ ਬਿਜ਼ਨਸ, ਸਾਡਾ ਘਰਾਣਾ, ਸਾਡਾ ਪਰਿਵਾਰ, ਸਾਡੇ ਬੱਚੇ, ਅਸੀਂ ਬਲੈਸ ਆ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਅਸੀਂ ਬਲੈਸ ਆ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਖੁਦਾਵੰਦ ਖੁਦਾ। ਤਾਬੋ ਸਿਕੰਦਰ ਬੇ। ਸਾਡੇ ਕਨਵੈਂਸ ਬਲੈਸ ਨੇ, ਭੰਡਾਰ ਬਲੈਸ ਨੇ ਖੁਦਾਵੰਦ ਖੁਦਾ। ਰਾਬੋ ਸ਼ਕੰਦਰ ਬੇ। ਆਣਾ ਜਾਣਾ ਬਲੈਸ ਹੈ, ਮੁਬਾਰਕ ਹੈ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਖੁਦਾ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾਵੰਦ ਖੁਦਾ। ਮੇਰੇ ਸਾਮਰਥੀ ਯਹੋਵਾ ਪਿਤਾ, ਇੱਕ ਇੱਕ ਜਨ ਮੇਰੇ ਸਾਮਰਥੀ ਪਰਮੇਸ਼ਰ ਅੱਜ ਆਪਣੇ ਜੀਵਨ ਦੇ ਵਿੱਚ ਵੱਡੀ ਗਵਾਹੀ ਨੂੰ ਲੈ ਕੇ ਜਾਣ ਖੁਦਾਵੰਦ ਖੁਦਾ। ਮੇਰੇ ਸਾਮਰਥੀ ਪਰਮੇਸ਼ਰ, ਅਦਭੁਤ ਅਚੰਭਿਤ ਗਵਾਹੀਆਂ ਇਹਨਾਂ ਜੀਵਨ ਦਾ ਹਿੱਸਾ ਬਣਨ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ। ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ ਮੇਰੇ ਪਰਮੇਸ਼ਰ। ਆਤਮਿਕ ਕਮਜ਼ੋਰੀਆਂ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਨਾਲ ਨਿਕਲ ਜਾਣ।
ਪ੍ਰਾਰਥਨਾ ਕਰਨ ਦਾ ਬਲ ਦੇ, ਦ੍ਰਿੜਤਾ ਦੇ। ਮੇਰੇ ਸਾਮਰਥੀ ਯਹੋਵਾ ਪਿਤਾ, ਤੇਰਾ ਧੰਨਵਾਦ ਕਰਦੇ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾਇਆ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ, ਤੇਰਾ ਧੰਨਵਾਦ ਕਰਦੇ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਹਾਲੇਲੂਇਆ। ਧੰਨਵਾਦ, ਧੰਨਵਾਦ ਜਲਾਲੀ ਪਿਤਾ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ ਸੁਣਿਆ, ਸਵਰਗ ਦੇ ਵਿੱਚ ਕਬੂਲ ਕੀਤਾ। ਸਾਰੀ ਦੁਆ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਸਾਮਰਥੀ ਪਵਿੱਤਰ ਜਲਾਲੀ ਨਾਮ ਦੇ ਵਿੱਚ ਹੋ ਕੇ ਮੰਗਦੇ ਹਾਂ। ਆਮੇਨ, ਆਮੇਨ, ਆਮੇਨ।